ਆ ਨਾ, ਇਹਦੇ 'ਚ ਹੈ ਤਾਂ।
ਹਾਂ, ਇਹਦੀ ਲੈ ਲੈ।
ਲਓ ਜੀ, ਆਹ ਗੁਰਦੇਵ ਚੰਦ ਜੀ, ਖੇਤੀਬਾੜੀ ਬਾਰੇ ਵੀ ਬਹੁਤ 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 ਜਾਣਦੇ ਨੇ ਬੜਾ ਕੁਛ। ਤੇ ਤੁਹਾਨੂੰ ਅਮਰੂਦਾਂ ਬਾਰੇ ਦੱਸਦੇ ਹਾਂ ਤੇ ਬੜੇ ਫੋਨ ਆਏ ਵੀ ਡਾਕਟਰ ਸਾਹਿਬ, ਅਮਰੂਦ ਕੀੜਾ ਬੜਾ ਲੱਗੀ ਜਾਂਦਾ ਹੈ। ਹਾਂ ਗੁਰਦੇਵ, ਦੱਸੋ ਜੀ, ਕੀ ਗੱਲ ਹੈ, ਕੀੜਾ ਕਿਉਂ ਲੱਗੀ ਤੇ ਕੀ ਹੱਲ ਹੈ ਇਹਨਾਂ ਦਾ?
ਹਾਂ, ਸੋ ਸਾਰੇ ਕਿਸਾਨ ਵੀਰਾਂ ਨੂੰ ਗੁਰਦੇਵ ਜੀ ਨਢਾ ਜੀ ਵੱਲੋਂ ਨਮਸਕਾਰ।
ਹਾਂਜੀ।
ਵੈਸੇ ਮੈਂ ਕਾਫੀ ਦੇਰ ਤੋਂ ਆਰਗੈਨਿਕ ਖੇਤੀ ਕਰ ਰਿਹਾ।
ਠੀਕ ਹੈ।
ਤੇ ਨਾਲ ਦੀ ਨਾਲ ਆਪਾਂ ਖੇਤ 'ਚ 14 ਸਾਲ ਤੋਂ ਅੱਗ ਲਾਣੀ ਬੰਦ ਕੀਤੀ ਹੈ ਕੁਦਰਤ ਨਾਲ ਜੁੜ ਕੇ।
ਵਾਹ ਜੀ ਵਾਹ।
ਤੇ ਆਪਾਂ ਇੱਕ ਵਾਤਾਵਰਨ ਨੂੰ ਬਚਾਉਣਾ, ਪਾਣੀ ਨੂੰ ਵੀ ਬਚਾਉਣਾ।
ਠੀਕ ਹੈ।
ਜਿਹੜਾ ਆਪਾਂ ਕੋਈ ਵੀ ਕਿਸਾਨ ਵੀਰ ਫਰੂਟ ਲਾਉਂਦੇ ਆ ਆਪਣੇ, ਹਾਂਜੀ, ਖੇਤ 'ਚ।
ਠੀਕ ਹੈ।
ਕਾਰਨ ਕੀ ਹੁੰਦਾ ਵੀ ਜਦੋਂ ਆਪਣਾ ਰੋਗ ਆਉਂਦਾ, ਰੋਗ ਆਉਣ ਤੋਂ ਪਹਿਲਾਂ ਉਹਦਾ ਆਪਾਂ ਨੂੰ ਹੱਲ ਕਰਨਾ ਜ਼ਰੂਰੀ ਹੈ।
ਪਹਿਲਾਂ, ਹਾਂਜੀ, ਹਾਂਜੀ।
ਉਹਦੇ 'ਚ ਕੀ ਕੰਮ ਕੀ ਹੁੰਦਾ, ਜਦੋਂ ਆਪਾਂ ਨਾ ਕੋਈ ਵੀ ਫਰੂਟ ਤਿਆਰ ਹੁੰਦਾ, ਫਰੂਟ ਜਦੋਂ ਤਿਆਰ ਹੁੰਦਾ, ਫਰੂਟ ਤੋਂ ਬਾਅਦ ਮੰਨ ਕੇ ਇੱਕ ਪਰਾਗਣ ਕਰ ਇੱਕ ਮੱਖੀ ਆਉਂਦੀ ਹੈ, ਇੱਕ ਤਾਂ ਸ਼ਹਿਦ ਦੀਆਂ ਮੱਖੀਆਂ ਅਲੱਗ ਹੁੰਦੀਆਂ ਨੇ।
ਠੀਕ ਹੈ। ਜਿਵੇਂ ਆਹ ਬਰਾਊਨ ਵਿੱਚ ਬੈਠੀ।
ਹਾਂ, ਬਰਾਊਨ ਵਿੱਚ ਬੈਠੀ ਨਾ ਮੱਖੀ, ਇਹ ਯਾਨੀ ਕਿ ਆਂਡਾ ਦੇ ਕੇ ਆਪਣੇ ਫੁੱਲ 'ਚ ਚਲੀ ਜਾਂਦੀ ਹੈ।
ਅੱਛਾ, ਅੱਛਾ।
ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੁੰਦਾ।
ਠੀਕ।
ਆਂਡਾ ਜਦੋਂ ਰੱਖ ਕੇ ਉਸ ਤੋਂ ਬਾਅਦ ਆਪਣਾ ਫੁੱਲ ਡਿੱਗ ਗਿਆ।
ਹਾਂਜੀ।
ਫੁੱਲ ਡਿੱਗਣ ਤੋਂ ਬਾਅਦ ਅਮਰੂਦ ਦਾ ਸਾਈਜ਼ ਬਣ ਗਿਆ, ਛੋਟਾ ਬਣ ਗਿਆ, ਵੱਡਾ ਬਣ ਗਿਆ।
ਠੀਕ ਹੈ।
ਜਦੋਂ ਵੱਡਾ ਬਣ ਕੇ ਤਿਆਰ ਹੁੰਦਾ, ਜਦੋਂ ਆਪਣੇ ਖਾਣ ਲਾਇਕ ਹੁੰਦਾ, ਤਿਆਰ ਹੁੰਦਾ ਹੈ, ਉਦੋਂ ਕੀ ਵਿੱਚ ਕੀੜੇ ਪੈਦਾ ਹੋ ਜਾਂਦੇ ਆ।
ਹਾਂਜੀ, ਹਾਂਜੀ। ਠੀਕ।
ਕਾਰਨ ਕੀ, ਇਹ ਮੱਖੀ ਜਾ ਕੇ ਵਿੱਚ ਆਵਦੇ ਆਂਡੇ ਰੱਖ ਕੇ ਚਲੀ ਜਾਂਦੀ ਹੈ। ਹਾਂ। ਆਵਦਾ ਇਹਦਾ ਕੰਮ ਇਹੀ ਹੈ।
ਠੀਕ।
ਉਦੋਂ ਸਾਡੇ ਕੋਲ ਇਹ ਹੱਲ ਨਹੀਂ ਹੁੰਦਾ। ਜਦੋਂ ਵੀ ਕੋਈ ਵੀ ਫੁੱਲ ਆਉਂਦੇ ਨੇ, ਕਿਸੇ ਵੀ ਬਾਗ ਤੇ ਫੁੱਲ ਆਉਂਦਾ ਹੈ, ਕਿੰਨੂ ਹੋ ਗਿਆ, ਅਮਰੂਦ ਹੋ ਗਿਆ, ਕੋਈ ਵੀ ਹੈ, ਠੀਕ।
ਹਾਂਜੀ।
ਜਾਂ ਤਾਂ ਤੁਸੀਂ ਟਰੈਪ ਲਾ ਲਓ।
ਅੱਛਾ, ਇਹ ਕਿਵੇਂ?
ਟਰੈਪ ਆਉਂਦਾ।
ਅੱਛਾ ਜੀ।
ਯੂਨੀਵਰਸਿਟੀ ਤੋਂ ਵੀ ਮਿਲ ਜਾਂਦੇ ਨੇ ਟਰੈਪ।
ਠੀਕ।
ਤੁਹਾਨੂੰ ਬਣੇ ਬਣਾਏ, ਆਪਦੀ ਬੋਤਲ ਕੱਟ ਲਓ, ਜਿੱਦਾਂ ਇਹ ਕਿਸਾਨ ਵੀਰ ਨੇ ਆਪਦੀ ਬੋਤਲ 'ਚ ਕੱਟ ਕੇ।
ਹਾਂ, ਇਹ ਤੁਸੀਂ ਕਿਵੇਂ, ਕੀ ਲੱਕੜ ਲਿਆਂਦੀ, ਵਿੱਚ ਹੋਰ ਕੀ ਪਾਇਆ ਜੀ?
ਹਾਂ, ਇਹਦੇ 'ਚ ਕਾਫੀ ਤਰ੍ਹਾਂ ਦੀ ਚੀਜ਼ਾਂ ਆਉਂਦੀਆਂ ਨੇ।
ਅੱਛਾ।
ਜਿਹੜੀਆਂ ਕਿ ਆਪਣੇ ਇੱਕ ਮਿੱਤਰ ਕੀੜਿਆਂ ਦੀ ਅਲੱਗ ਵਿਸ਼ਾ ਆਉਂਦਾ ਹੈ, ਦੁਸ਼ਮਣ ਕੀੜਿਆਂ ਦਾ ਅਲੱਗ ਵਿਸ਼ਾ ਆਉਂਦਾ, ਠੀਕ ਹੈ ਨੀ?
ਠੀਕ, ਅੱਛਾ।
ਜਿਹਦੇ ਮੱਖੀ ਇਹ ਸਮੈਲ ਤੇ ਆਊਗੀ।
ਹਾਂਜੀ।
ਵੀ ਜਿਹੜਾ ਪਰਾਗਣ ਜਦੋਂ ਕਰਨ ਕੇ ਕੋਈ ਮਹਿਕ ਨਾਲ ਇਹਦੇ ਵਿੱਚ ਵੜੂਗੀ।
ਅੱਛਾ।
ਵੜੂਗੀ ਤੇ ਨਾਲ ਥੱਲੇ ਆਪਣੇ ਪਾਣੀ ਪਾਇਆ, ਜੇ ਆਪਾਂ ਗੁੜ ਵੀ ਪਾ ਸਕਦੇ, ਲੱਸੀ ਪਾ, ਕੁਛ ਵੀ ਮਿਕਸ ਕਰਕੇ ਪਾ ਸਕਦੇ ਹਾਂ, ਸਿੰਪਲ ਵੀ ਪਾ ਸਕਦੇ ਆ, ਵਿੱਚ ਦਵਾਈ ਤੋਂ ਉੱਪਰ ਆਪਣੇ ਇਹਦੇ ਲੱਗੀ ਹੋਈ ਹੈ।
ਅੱਛਾ, ਇਹ ਸਿੰਪਲ ਪਾਣੀ ਕਿ ਅੱਛਾ, ਅੱਛਾ।
ਠੀਕ ਹੈ ਨਾ, ਇਸ ਲੱਕੜ ਨੂੰ ਦਵਾਈ ਲੱਗੀ ਹੋਈ ਹੈ।
ਅੱਛਾ, ਅੱਛਾ।
ਉਹਦੇ ਵਿੱਚ ਮੰਨ ਕੇ ਅਲੱਗ-ਅਲੱਗ ਫਿਰ ਯੂਨੀਵਰਸਿਟੀ ਤੋਂ ਕਾਫੀ ਟਰੈਪ ਮਿਲਦੇ ਨੇ।
ਠੀਕ ਹੈ।
ਜਿਹਦੇ ਵਿੱਚ ਆਪਣੇ ਮੰਨ ਕੇ ਪਾਊਡਰ ਫਾਰਮ 'ਚ ਕਈ ਵਾਰੀ ਆਉਂਦੇ ਨੇ, ਕੈਪਸੂਲਾਂ ਦੇ ਰੂਪ ਵਿੱਚ ਵੀ ਆਉਂਦੇ, ਲੱਕੜ ਵੀ ਮਿਲਦੀ ਹੈ।
ਠੀਕ।
ਯਾਨੀ ਕਿ ਉਹ ਸਮੈਲ ਤੇ ਆ ਕੇ ਜਦੋਂ ਮੱਖੀ ਅੰਦਰ ਐਂਟਰ ਕਰਦੀ ਤੇ ਉਹ ਆਪਣੇ ਆਪ ਇਸ ਪਾਣੀ 'ਚ ਡਿੱਗ ਕੇ ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੀ, ਠੀਕ।
ਇਹ ਨਜ਼ਰੀਆ ਹੈਗਾ।
ਅੱਛਾ, ਅੱਛਾ।
ਤੇ ਬਾਕੀ ਪੌਦੇ ਦੀ ਖੁਰਾਕ ਬਾਰੇ ਤਾਂ ਹਰੇਕ ਸਾਨੂੰ ਫਲ ਚੱਕਣ ਤੋਂ ਪਹਿਲਾਂ ਇੱਕ ਮਹੀਨਾ ਪੌਦੇ ਨੂੰ ਖੁਰਾਕ ਦੇਣੀ ਜ਼ਰੂਰੀ ਹੈ।
ਠੀਕ ਹੈ।
ਪਾਣੀ ਬੂਟੇ ਦਾ ਦੂਰ ਕਰ ਦਿਓ, ਜਿੱਦਾਂ ਜਿੱਦਾਂ ਤੁਹਾਡਾ ਬੂਟਾ ਵੱਧਦਾ ਜਾਊਗਾ, ਓਨਾ ਓਨਾ ਪਾਣੀ ਦੂਰ ਕਰ ਦਿਓ, ਕਿਉਂਕਿ ਕਦੇ ਵੀ ਪਾਣੀ
ਹਾਂ, ਇਹ ਗੱਲ ਇੱਕ ਮਿੰਟ, ਇਹ ਨਾ ਤੁਸੀਂ ਅੱਗੇ ਮੈਨੂੰ ਕਿਹਾ ਸੀ ਮੁੱਢ ਦੇ ਨਾਲ ਪਾਣੀ ਨਾ ਜਾ, ਜਿਵੇਂ ਆਹ ਮਿੱਟੀ ਸੁੱਕੀ ਜੀ।
ਹਾਂਜੀ, ਹਾਂਜੀ।
ਤੇ ਇਹਨੂੰ ਪੂਰਾ ਜਿੰਨਾ ਇਹਨੂੰ ਲੋੜ ਪਾਣੀ ਮਿਲ ਜਾਂਦਾ ਇਸ ਤਰ੍ਹਾਂ?
ਹਾਂ, ਬਿਲਕੁਲ, ਜਿੱਥੋਂ ਆ ਤੁਸੀਂ ਨੋਟ ਕਰੋ ਡਾਕਟਰ ਸਾਹਿਬ। ਹਾਂ।
ਆਹ ਆਪਣੇ ਪੱਤੇ ਆ ਗਏ, ਆਪਣੀ ਰੂਟ ਇੱਥੋਂ ਲੈ ਰਹੀ ਖੁਰਾਕ।
ਅੱਛਾ, ਅੱਛਾ।
ਆਪਾਂ ਸਮਝਦੇ ਆਪਾਂ ਮੁੱਢ 'ਚ ਖੁਰਾਕ ਪਾਈਏ, ਕਦੇ ਵੀ ਜਿੰਨਾ ਜਿੰਨੇ ਬੂਟੇ ਦੀ ਹਾਈਟ ਵੱਧਦੀ ਜਾਊਗੀ, ਓਨਾ ਓਨਾ ਪਾਣੀ ਦੂਰ ਲਈ ਜਾਓ। ਠੀਕ। ਕਿਉਂਕਿ ਜਿੱਦਾਂ ਕਿ ਇਨਸਾਨ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੈਗੀ।
ਹਾਂ ਜੀ, ਹਾਂ ਜੀ।
ਤੇ ਜੇ ਉਹ ਉਹਦੇ ਅੱਗੇ ਗਲਾਸ ਭਰ ਕੇ ਰੱਖ ਵੀ ਦੇ ਨਾ, ਉਹਨੇ ਤੁਹਾਡਾ ਪਾਣੀ ਨਹੀਂ ਪੀਣਾ ਗਾ। ਠੀਕ। ਤੇ ਜੇ ਉਹਨੂੰ ਲੋੜ ਹੈਗੀ ਪਾਣੀ ਦੀ, ਤੇ ਉਹ ਤੁਹਾਡਾ ਜ਼ਰੂਰ ਪਾਣੀ ਪੀਊਗਾ। ਠੀਕ। ਬੂਟੇ ਨੂੰ ਵੀ ਓਦਾਂ ਲੋੜ ਉਹਦੀ, ਪਰ ਬੂਟੇ ਦੀ ਚੁਆਇਸ ਨੂੰ ਸਮਝਣਾ ਜ਼ਰੂਰੀ ਹੈ।
ਅੱਛਾ, ਵੀ ਮੁੱਢ ਦੇ ਨਾਲ ਪਾਣੀ ਨਹੀਂ ਜਾਣਾ ਚਾਹੀਦਾ।
ਕਦੇ ਵੀ ਨਹੀਂ ਜਾਣਾ ਚਾਹੀਦਾ।
ਅੱਛਾ, ਅੱਛਾ, ਭਾਵੇਂ ਕੋਈ ਫਲਦਾਰ ਬੂਟਾ ਕੋਈ ਵੀ।
ਕੋਈ ਵੀ ਫਲਦਾਰ ਬੂਟਾ ਹੈ। ਠੀਕ। ਉਸ ਤੋਂ ਬਾਅਦ ਜਿੰਨੇ ਵੀ ਆਪਣੇ ਮੁੱਢ ਇੱਥੇ ਮਲਚਿੰਗ ਕਰ ਸਕਦੇ ਤੁਸੀਂ, ਕੋਈ ਪੁਰਾਣੀ ਗਲੀ ਸੜੀ ਤੂੜੀ, ਪਰਾਲੀ ਇੱਥੇ ਸਾਰੀ ਵਿਛਾਈ ਕਰ ਸਕਦੇ ਹੋ।
ਅੱਛਾ, ਅੱਛਾ ਜੀ।
ਜਿੰਨਾ ਵੀ ਆਪਾਂ ਖਰਾਬ ਪਾਣੀ ਬੂਟੇ ਤੋਂ ਦੂਰ ਪਾਣੀ, ਜੇ ਬੂਟਾ ਆਪਣਾ ਮੰਨ ਕੇ ਐਡੀ ਹਾਈਟ ਦਾ ਹੋ ਗਿਆ ਤੇ ਖੁਰਾਕ ਇੱਥੇ ਪਾਉਣੀ, ਜੇ ਇੱਥੇ ਆ ਗਿਆ ਤਾਂ ਇੱਥੇ ਹਾਈਟ ਪਾਉਣੀ, ਪਾਣੀ ਉਹਦਾ ਇੱਥੇ ਦੂਰ ਹੀ ਚੱਲਣਾ ਚਾਹੀਦਾ।
ਅੱਛਾ, ਅੱਛਾ।
ਸਾਰੀ ਮਲਚਿੰਗ ਹੋਣੀ, ਜਿਹੜੇ ਆਪਣੇ ਮਿੱਟੀ 'ਚ ਜੀਵਾਣੂ ਨੇ ਜਾਂ ਗੰਡੋਇਆ, ਆਪਣੀ ਖੁਰਾਕ ਪੈਦਾ ਕਰਕੇ ਬੂਟੇ ਨੂੰ ਆਪਣੇ ਆਪ ਪ੍ਰੋਵਾਈਡ ਕੀਤੀ ਹਾਂ, ਹਾਂ, ਇਹ ਚੀਜ਼ਾਂ ਜ਼ਰੂਰੀ ਸਮਝਣ ਦੀ ਗੱਲ ਹੈ।
ਜਿਵੇਂ ਗੰਡੋਏ ਦੀਆਂ ਉਹ ਵਿੱਠਾਂ ਹੀ ਪਈਆਂ। ਠੀਕ, ਠੀਕ।
ਤੇ ਹੋਰ ਵੀ ਚਲੋ ਕਈ ਕਿਸਾਨਾਂ ਨੂੰ ਲੋੜ ਪੈਂਦੀ ਹੈ ਕਿਸੇ ਵਿਸ਼ੇ ਤੇ ਵੀ, ਖੇਤੀਬਾੜੀ ਦੇ ਸੰਬੰਧ ਵਿੱਚ,
ਤੇ ਆਪਾਂ ਮਾੜਾ ਨੰਬਰ ਦੱਸ ਦਿਓ ਆਪਦਾ, ਹੈਂ।
ਤੇ ਨੰਬਰ ਵੀ ਤੁਹਾਨੂੰ ਸ਼ੇਅਰ ਕਰਦੇ। ਬਾਕੀ ਮੈਂ RGR cell Ludhiana university 'ਚ ਵੀ ਕੰਮ ਕਰ ਰਿਹਾ।
ਹਾਂ, ਉਹ ਤਾਂ ਮੈਂ ਦੱਸਿਆ ਸੀ।
ਤੇ ਮੈਨੂੰ 2 ਸਾਲ ਹੋਏ ਨੇ ਬਤੌਰ ਸੇਵਾ ਮੈਂ ਨਿਭਾ ਰਿਹਾ।
ਠੀਕ ਹੈ।
ਕਾਫੀ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਜਾਗਰੂਕ ਕਰੀਦਾ।
ਵਾਹ ਜੀ ਵਾਹ।
ਤੇ ਬਾਕੀ ਨੰਬਰ ਮੇਰਾ 94173।
94173।
83158।
83158।
ਹਾਂਜੀ, ਹਾਂਜੀ, ਗੁਰਦੇਵ ਨੱਡਾ ਮੇਰਾ ਨਾਂ ਹੈ, ਪਿੰਡ ਮੋਹਣ ਕੇ ਠਾੜ, ਬਸਤੀ ਰੁਕਣਾ।
ਹਾਂਜੀ।
ਮੋਸਟ welcome, ਜਦੋਂ ਮਰਜ਼ੀ ਸਲਾਹ ਲਓ।
ਹਾਂ, ਫਸਲ ਕੋਈ ਵੀ, ਕਿਸੇ ਬਾਰੇ ਵੀ ਸਲਾਹ ਲੈਣੀ ਹੈ, ਫ੍ਰੀ ਜੀ, ਕੋਈ ਖਰਚਾ ਨਹੀਂ, ਕੋਈ ਫੀਸ ਨਹੀਂ। ਮਤ ਡਰੋ ਵੀ ਜਿਵੇਂ ਵਕੀਲ ਫੀਸ ਲੈ ਲੈਂਦੇ, ਸ਼ਾਇਦ ਫੀਸ ਨਾ ਲੈ ਲੈਣ।
ਨਹੀਂ, ਇੱਕ ਸੇਵਾ ਭਾਵਨਾ ਕਿਸਾਨਾਂ ਦੀ, ਕਿਉਂਕਿ ਕੁਦਰਤ ਨਾਲ ਜੁੜ ਕੇ ਜਦੋਂ ਆਪਾਂ ਕੁਦਰਤ ਨਾਲ ਪਿਆਰ ਕਰਾਂਗੇ ਨਾ, ਤੇ ਕੁਦਰਤ 'ਚ ਇਹ ਨਹੀਂ ਕਿ ਇਕੱਲੇ ਜੀਵ ਜੰਤੂ ਹੈਗੇ ਨੇ ਜਾਂ ਰੁੱਖ ਹੈਗੇ ਨੇ ਜਾਂ ਇਨਸਾਨ ਹੈਗੇ ਆ, ਆਪਾਂ ਸਾਰੇ ਬਰਾਬਰ ਹੱਕਦਾਰ ਹੈਗੇ ਆ।
ਹਾਂ, ਸੇਵਾ ਹੈ, ਹਾਂਜੀ। ਵਾਹ ਜੀ।
ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕੁਦਰਤ ਨਾਲ ਰਲ ਕੇ ਪਿਆਰ ਕਰੀਏ।
ਠੀਕ।
ਤੇ ਕੁਦਰਤ ਦੇ ਨਿਯਮਾਂ ਤੇ ਚੱਲ ਕੇ ਅਸੀਂ ਆਪਦੀ ਮਨ ਦੀ ਸੰਤੁਸ਼ਟੀ ਨੂੰ ਵਧੀਆ ਜ਼ਾਹਰ ਕਰੀਏ, ਠੀਕ ਹੈ ਨੀ?
ਠੀਕ। ਇਹ ਤੁਹਾਨੂੰ ਸਲਾਹ ਕਿਹਨੇ ਦਿੱਤੀ ਸੀ ਵੀ ਆਹ ਮਿੱਟੀ ਜਿਹੜੀ ਮੁੱਢ ਦੇ ਨਾਲ ਪਾਣੀ ਨਹੀਂ ਜਾਣ ਦੇਣਾ?
ਇਹ ਗੁਰਦੇਵ ਚੰਦ।
ਅੱਛਾ ਜੀ, ਅੱਛਾ, ਅੱਛਾ।
ਉਹ ਦਿਖਾਇਆ ਜੀ, ਮਤਲਬ ਕਿ ਜਿਹੜੀ ਸਲਾਹ ਦੇਣ ਦੇ ਨਾਲ ਮਤਲਬ ਕਿ
ਵਾਹ ਜੀ ਵਾਹ। ਸ਼ਾਇਦ ਕਰੰਟ ਨਾ ਹੋਵੇ।
ਅੱਗੇ ਪਾਉਣ ਲੱਗ ਗਏ, ਨੇੜੇ ਹੋ ਜਾਓ। ਨਹੀਂ, ਨਹੀਂ, ਕਰੰਟ ਨਹੀਂ, ਬੰਦ ਹੈ, ਬੰਦ।
ਅੱਛਾ, ਅੱਛਾ। ਲੋ ਜੀ, ਤੁਹਾਨੂੰ ਅਮਰੂਦ ਵਖਾਣਾ, ਵੇਖੋ ਜੀ, ਗੁੱਛਿਆਂ ਦੇ ਗੁੱਛੇ ਲੱਗੇ ਪਏ। ਕਮਾਲ ਹੈ ਕਿ। ਅੱਛਾ, ਉਹਦਾ ਵੀ ਫੁੱਲ ਹੈ, ਫੁੱਲ ਹੈ, ਫਲ ਹੈ। ਵਾਹ ਜੀ।
ਇਹ ਹੁਣ ਉਹਨਾਂ ਨਾਲ ਸਭ ਤੋਂ ਕਮਜ਼ੋਰ ਬੂਟਾ ਹੈ, ਇਹਦੀ ਤਾਕਤ ਜਿਹੜੀ
ਤੇ ਫਲ ਫਿਰ ਵੀ ਇਹਨੂੰ ਲੱਗਿਆ, ਭਾਵੇਂ ਕਮਜ਼ੋਰ ਹੈ। ਹਾਂ, ਕਿੱਡਾ ਸੋਹਣਾ ਅਮਰੂਦ ਹੈ।
ਮੈਂ ਤਾਂ ਵੇਖਿਆ ਨਹੀਂ।
ਲਓ ਜੀ, ਅਮਰੂਦ ਖਾ ਕੇ।
ਲਓ ਜੀ, ਸਾਨੂੰ ਅਮਰੂਦ ਵੀ ਖਵਾ ਰਹੇ ਨੇ ਜੀ। ਤੇ ਬੀ ਬਹੁਤ ਘੱਟ ਹੈ ਜੀ। ਤੇ ਮੇਰੇ ਖਿਆਲ ਕੀੜਾ ਵੀ ਨਹੀਂ ਹੈਗਾ ਜੀ।
ਨਾ, ਬਿਲਕੁਲ ਸਾਫ਼ ਸੁਥਰਾ।
ਹਾਂ ਜੀ।
ਨਹੀਂ, ਕੋਈ ਨਹੀਂ ਕੀੜਾ।
ਹਾਂ ਜੀ।
ਇਹ ਆਪਾਂ ਪਹਿਲੇ ਇਹਨੂੰ ਕਮੀ।
ਠੀਕ ਹੈ ਜੀ। ਬਾਕੀ ਆਹ ਮਿਰਚਾਂ ਬਿਮਾਰੀ ਪੈ ਗਈ ਸੀ, ਗੁਰਦੇਵ ਚੰਦ ਦੱਸ ਰਹੇ ਨੇ। ਤੇ ਬਾਕੀ ਤੁਹਾਨੂੰ ਵੀ ਲੋੜ ਹੋਵੇ, ਕਿਸੇ ਫਸਲ ਦਾ ਕੋਈ ਨੁਕਸ ਪੈਂਦਾ ਹੈ, ਝੋਨਾ, ਕਣਕ, ਅਮਰੂਦ, ਫਲ ਫਰੂਟ, ਕੋਈ ਵੀ ਬੂਟਾ, ਤੁਸੀਂ ਆਪਦਾ ਨੰਬਰ ਤੁਹਾਨੂੰ ਦੱਸਤਾ ਹੈ, ਪੁੱਛ ਸਕਦੇ।
ਚਲੇਗਾ।
ਠੀਕ ਹੈ ਜੀ, ਮਿਹਰਬਾਨੀ ਜੀ।